ਪੰਜਾਬ ਭਰ ਵਿੱਚ ਝੋਨੇ ਦੀ ਸਰਕਾਰੀ ਖਰੀਦ ਜਾਰੀ ਹੈ, ਜਿਸ ਨੂੰ ਲੈ ਕੇ ਸੂਬਾ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਮੰਡੀਆਂ ਦੇ ਵਿੱਚ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਪਰ ਸਾਡੀ ਟੀਮ ਵੱਲੋਂ ਗੁਰਦਾਸਪੁਰ ਦੀ ਦਾਣਾ ਮੰਡੀ ਵਿੱਚ ਜਦੋਂ ਰਿਐਲਿਟੀ ਚੈੱਕ ਕੀਤਾ ਗਿਆ ਤਾਂ ਪ੍ਰਬੰਧਾਂ ਦੇ ਨਾਂ ਤੇ ਸਿਰਫ ਖਾਨਾ ਪੂਰਤੀ ਹੀ ਦਿਖਾਈ ਦਿੱਤੀ। ਮੰਡੀਆਂ ਵਿੱਚ ਥਾਂ-ਥਾਂ ਗੰਦਗੀ ਦੇ ਢੇਰ ਲੱਗੇ ਨਜ਼ਰ ਆਏ। ਇਸ ਮੌਕੇ ਕਿਸਾਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਸੂਬਾ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕਦਿਆਂ ਕਿਹਾ ਕਿ ਮੰਡੀਆਂ ਵਿੱਚ ਕੋਈ ਵੀ ਖਾਸ ਪ੍ਰਬੰਧ ਨਹੀਂ ਕੀਤੇ ਗਏ। ਉਹਨਾਂ ਦੱਸਿਆ ਕਿ ਥਾਂ-ਥਾਂ ਕੂੜੇ ਦੇ ਢੇਰ ਲੱਗੇ ਹੋਏ ਨੇ ਤੇ ਪਾਣੀ ਖੜਾ ਹੋਇਆ ਏ, ਜਿਸ ਕਾਰਨ ਉਹਨਾਂ ਦੀਆਂ ਫਸਲਾਂ ਖਰਾਬ ਹੋ ਰਹੀਆਂ ਨੇ। ਕਿਸਾਨਾਂ ਨੇ ਸਰਕਾਰ ਨੂੰ ਅਪੀਲ ਕੀਤੀ ਕਿ ਹੜ੍ਹਾਂ ਦੀ ਮਾਰ ਹੇਠ ਆਈ ਸਾਡੀ ਫਸਲ ਨੂੰ ਵਿਸ਼ੇਸ਼ ਛੋਟ ਦੇ ਕੇ ਖਰੀਦਿਆ ਜਾਵੇ।
ਸਰਕਾਰ ਨੇ ਤਾਂ 16 ਤਰੀਕ ਤੋਂ ਖਰੀਦ ਜਿਹੜੀ ਆ ਉਹ ਸ਼ੁਰੂ ਕਰਤੀ ਹੈ, ਪਰ ਮੰਡੀਆਂ ਦੇ ਵਿੱਚ ਜ਼ੀਰੋ ਲੈਵਲ ਤੇ ਆ ਕੇ ਵੇਖੋ ਤੁਸੀਂ, ਕੋਈ ਪ੍ਰਬੰਧ ਅਜੇ ਨਹੀਂ ਹੈਗਾ। ਸਰਕਾਰ ਨਾਂ ਦੀ ਚੀਜ਼ ਨਹੀਂ ਹੈਗੀ। ਕਮ ਸੋ ਕਮ ਜੇ 16 ਤਰੀਕ ਨੂੰ ਸਰਕਾਰ ਨੇ ਖਰੀਦ ਸ਼ੁਰੂ ਕੀਤੀ ਹੈ ਤਾਂ ਕਮ ਸੋ ਕਮ ਮਾਰਕੀਟ ਕਮੇਟੀ ਔਰ ਜੋ ਮੰਡੀਆਂ ਦੇ ਜਿਹੜੇ ਸਿਸਟਮ ਨੇ, ਉਹਨੂੰ ਤਾਂ ਇੱਥੇ ਪਹੁੰਚਾਉਣਾ ਚਾਹੀਦਾ, ਬਾਰਦਾਨਾ ਪਹੁੰਚਾਉਣਾ ਚਾਹੀਦਾ। ਜਿਹੜੀ ਏਜੰਸੀ ਨੇ ਖਰੀਦ ਕਰਨੀ ਆ, ਉਹ ਏਜੰਸੀ ਦੇ ਮੁਲਾਜ਼ਮ ਤਾਂ ਇੱਥੇ ਆਉਣੇ ਚਾਹੀਦੇ। ਨਾ ਤਾਂ ਇੱਥੇ ਇਹਨਾਂ ਏਜੰਸੀਆਂ ਦੇ ਮੁਲਾਜ਼ਮ ਹੈ, ਨਾ ਮਾਰਕੀਟ ਕਮੇਟੀ ਦਾ ਕੋਈ ਮੁਲਾਜ਼ਮ ਹੈ, ਨਾ ਕੋਈ ਬਾਰਦਾਨਾ ਵਾ।
ਇਹ ਜੋ ਵੱਡੀ ਮਾਰ ਜਿਹੜੀ ਇੱਥੇ ਪਈ ਆ ਇਲਾਕੇ 'ਚ, ਉਹ ਹੜ੍ਹ ਦੀ ਮਾਰ ਪਈ ਆ, ਉਹਦੇ ਨਾਲ ਇਹ ਝੋਨੇ ਡਿਸਕਲਰ ਹੋ ਚੁੱਕੇ ਨੇ। ਸਰਕਾਰ ਨੂੰ ਸਾਡੀ ਬੇਨਤੀ ਹੈ ਕਿ ਉਹ ਪਹਿਲਾਂ ਇਹ ਝੋਨੇ ਉੱਤੇ ਕੋਈ ਨਾ ਕੋਈ ਮਾਪਦੰਡ ਬਣਾਏ ਕਿ ਜ਼ਿਮੀਂਦਾਰ ਦੀ ਇਹੋ ਜਿਹੀ ਡਿਸਕਲਰ ਫਸਲ ਆ ਕਿੰਨੇ ਰੇਟ ਤੇ ਵਿਕਣੀ।